ਤੇ ਵਿਸ਼ੇਸ਼ ਇਜਲਾਸ ਦਾ ਮਤਲਬ ਹੁੰਦਾ ਕਿਸੇ ਵਿਸ਼ੇਸ਼ ਨੁਕਤੇ ਨੂੰ ਲੈ ਕੇ, ਵਿਸ਼ੇਸ਼ ਮਸਲੇ ਨੂੰ ਲੈ ਕੇ, ਵਿਸ਼ੇਸ਼ ਪਹਿਲੂ ਨੂੰ ਲੈ ਕੇ। ਪਰ ਇੱਥੇ ਸਾਰਾ ਕੁਝ ਆਹ ਵੀ ਬਿੱਲ ਕੱਢ ਲਿਆ, ਉਹ ਵੀ ਬਿੱਲ ਕੱਢ ਲਿਆ, ਉਹ ਵੀ ਕਰ ਲਓ, ਉਹ ਵੀ ਕਰ ਲਓ, ਇਹਦੀ ਵੀ ਗੱਲ ਸੁਣ ਲਓ, ਉਹਦੀ ਵੀ ਸੁਣ ਲਓ, ਨਹੀਂ ਸੁਣਨੀ ਤਾਂ ਪੰਜਾਬ ਦੀ ਨਹੀਂ ਸੁਣਨੀ। ਦੋ ਸੌ ਅਠਾਨਵੇਂ ਹੈ ਦੋ ਸੌ ਨੜਿਨਵੇਂ ਦੀ ਗੱਲ ਕਰਾਂ ਤੇ ਉਹਦੇ ਅਨੁਸਾਰ ਤਿੰਨ ਸਾਲੀ ਸਜ਼ਾ, ਤੇ ਉਹ ਤਿੰਨ ਸਾਲੀ ਸਜ਼ਾ ਕਿੰਨਿਆਂ ਕੁ ਨੂੰ ਮਿਲੀ ਆ ਬੇਅਦਬੀ ਦੇ ਮਾਮਲੇ? ਸਵਾਲ ਤਾਂ ਇਹ ਖੜਾ, ਕੋਈ ਸ਼ੱਕ ਨਹੀਂ, ਮਤਲਬ ਕਿ ਉਮਰ ਕੈਦ ਤੱਕ ਦਾ ਕਹਿੰਦੇ ਸੋਚਿਆ ਜਾ ਰਿਹਾ ਇਹਦੇ ਵਿੱਚ ਸਾਰੀ ਪ੍ਰਕਿਰਿਆ 'ਚ। ਸੋ ਦਸ ਸਾਲ ਲਈ ਘੱਟੋ ਘੱਟ ਤੇ ਵੱਧੋ ਵੱਧ ਉਮਰ ਕੈਦ ਜੀ ਹੈ ਨਾ, ਇਹ ਸਾਰੀ ਪ੍ਰਕਿਰਿਆ 'ਚ ਲੱਗਣਾ। ਸਾਰੇ ਧਾਰਮਿਕ ਗ੍ਰੰਥਾਂ ਦੀ ਜੇ ਬੇਅਦਬੀ ਹੁੰਦੀ ਆ ਤਾਂ ਉਹਨਾਂ 'ਚ ਸਖਤ ਸਜ਼ਾਵਾਂ, ਇਸ ਲਈ ਜੀ ਉਹ ਵੀ ਇਸ ਰਾਹ ਤੇ ਪਏ। ਉਹ ਸਾਰੇ ਬਿੱਲ ਲਿਆਂਦੇ ਗਏ ਕੈਬਨਿਟ 'ਚ, ਵਿਧਾਨ ਸਭਾ 'ਚ, ਰਾਜਪਾਲ ਤੋਂ ਬਾਅਦ ਕਿੱਥੇ ਗਏ ਜੀ? ਜਿਹੜਾ ਟਕਰਾਅ ਦੋ ਤਖਤਾਂ ਵਿਚਾਲੇ ਪੈਦਾ ਹੋ ਗਿਆ ਸੀ, ਉਸ ਨੂੰ ਅਮਨ ਸ਼ਾਂਤੀ ਦੇ ਨਾਲ, ਸੂਝ-ਬੂਝ ਨਾਲ ਸਮੇਟ ਲਿਆ ਗਿਆ। ਉਹ ਸਾਰੇ ਜੋ ਫੈਸਲੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਲੰਘੇ ਦਿਨਾਂ 'ਚ ਲਏ ਸੀ, ਉਹ ਸਾਰੇ ਫੈਸਲੇ ਵਾਪਸ ਲੈ ਲਏ ਗਏ ਨੇ। ਉਹ ਕਹਿੰਦੇ ਜੀ ਪਿੰਡਾਂ ਦੇ ਵਿੱਚ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਨੇ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਬਣਾਵਾਂਗੇ, ਆਧੁਨਿਕ ਪੱਧਰ ਦੇ ਸਟੇਡੀਅਮ ਹੋਣਗੇ। ਕਹਿੰਦੇ ਨਸ਼ਿਆਂ ਤੋਂ ਬਚਾਉਣ ਦੇ ਲਈ ਖੇਡਾਂ ਜ਼ਰੂਰੀ ਨੇ, ਇਸ ਲਈ ਪੰਜਾਬ ਸਰਕਾਰ ਕਹਿੰਦੇ ਜੀ ਇਸ ਤਰ੍ਹਾਂ ਦੀ ਪ੍ਰਕਿਰਿਆ ਅਪਣਾਉਣ ਜਾ ਰਹੀ। ਪਿੰਡਾਂ ਦੇ ਲੋਕ ਖੇਡ ਸਟੇਡੀਅਮ ਬਣਾਉਣ ਲਈ ਤਿਆਰ ਨੇ ਕਹਿੰਦੇ। ਤੇ ਫਿਰ ਕੀ ਨੇਪਾਲੀਆਂ ਦੀ, ਕੀ ਬੰਗਾ ਬੰਗਲਾਦੇਸ਼ੀਆਂ ਦੀ, ਹੈਂ ਕੀ ਮੀਆਂਮਾਰ ਵਾਲਿਆਂ ਦੀ, ਇਹਨਾਂ ਸਾਰਿਆਂ ਦੀਆਂ ਵੋਟਾਂ ਲੈ ਕੇ ਜਿੱਤੇ ਨੇ ਕਹਿੰਦੇ ਨਰਿੰਦਰ modi. ਅਗਲਾ ਸਵਾਲ ਕਰਦਾ, ਅਸੀਂ ਕਹਿੰਦੇ ਵੱਡੇ ਅੰਤਰ ਨਾਲ ਹਾਰਦੇ ਰਹੇ ਹਾਂ, ਤੇ ਕਹਿੰਦੇ ਜੇ ਸਾਡੀ ਹਾਰ ਏਡੀ ਏਡੀ ਬੜੇ ਪੱਧਰ ਤੇ ਹੋਈ ਆ, ਫਿਰ ਕੀ ਇਹਨਾਂ ਮਤਲਬ ਉਹ ਵੋਟਾਂ ਸਾਰੀਆਂ bjp ਨੂੰ ਪੈਂਦੀਆਂ ਰਹੀਆਂ? ਉਹਨੇ ਦਾਅਵਾ ਕੀਤਾ ਕਿ ਅਜੇ ਤਾਂ ਅੱਧੇ ਤੋਂ ਵੱਧ ਲੋਕਾਂ ਨੂੰ ਫਾਰਮ ਵੀ ਨਹੀਂ ਮਿਲੇ। ਉਹ ਕਹਿੰਦੇ ਬਿਹਾਰ ਦੇ ਵਿੱਚ ਪੰਜਾਹ ਫੀਸਦ ਤੋਂ ਵੱਧ ਵੋਟਰਾਂ ਨੂੰ ਅਜੇ ਤੱਕ ਫਾਰਮ ਵੀ ਉਪਲਬਧ ਨਹੀਂ ਹੋਏ, ਤੇ ਚੋਣ ਕਮਿਸ਼ਨ ਸੁਪਰੀਮ ਕੋਰਟ ਤੱਕ ਜਾਣਕਾਰੀ ਦੇ ਰਹੀ ਜੀ ਕਿ ਪੰਜਾਹ ਫੀਸਦ ਤੋਂ ਵੱਧ ਲੋਕਾਂ ਨੇ ਤਾਂ ਆਪਣੇ ਫਾਰਮ ਜਮ੍ਹਾਂ ਕਰਾ ਦਿੱਤੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅੱਜ ਦਾ ਦਿਨ ਕਾਫੀ ਅਹਿਮ ਹੈ। ਕੈਬਨਿਟ ਤੋਂ ਲੈ ਕੇ ਪੰਜਾਬ ਦੀ ਵਿਧਾਨ ਸਭਾ ਤੱਕ ਜਿਸ ਤਰ੍ਹਾਂ ਬੇਅਦਬੀ ਦੇ ਮਾਮਲੇ ਦੇ ਉੱਤੇ ਸਾਰੀ ਕਾਰਵਾਈ ਸਾਹਮਣੇ ਆਈ ਹੈ, ਜੇਕਰ ਮੈਂ ਉਹ ਗੱਲ ਛੋਹਾਂ, ਉਹ ਤੋਂ ਪਹਿਲਾਂ ਅੱਜ ਦੀਆਂ ਜਿਹੜੀਆਂ ਖਾਸ ਧਿਆਨ ਦੇ ਯੋਗ ਗੱਲਾਂ ਰਹੀਆਂ ਜਾਂ ਗਤੀਵਿਧੀਆਂ ਜਾਂ ਖਬਰਾਂ ਰਹੀਆਂ, ਉਹਦੇ ਵਿੱਚੋਂ ਸਭ ਤੋਂ ਵੱਡੀ ਮਾਰ ਸੀਗੀ ਜਿਹੜੀ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰਾਂ ਦੇ ਭਰਤੀ ਨੂੰ ਸੁਪਰੀਮ ਕੋਰਟ ਵੱਲੋਂ ਰੱਦ ਕੀਤਾ ਗਿਆ। ਉਹਦੇ ਉੱਤੇ ਕਾਫੀ ਤਰਸੱਲੀ ਮਚੀ ਆ ਪੰਜਾਬ ਦੇ ਵਿੱਚ, ਕਿਆ ਕੀ ਹੋ ਗਿਆ।
ਸੋ ਇਸ ਲਈ ਉਹ ਅਧਿਆਪਕ ਜਿਹੜੇ ਪ੍ਰੋਫੈਸਰ ਬਤੌਰ ਪ੍ਰੋਫੈਸਰ ਆਪਣੀਆਂ ਸੇਵਾਵਾਂ ਨਿਭਾਉਣ ਦੇ ਲਈ ਤਤਪਰ ਸੀਗੇ, ਉਹਨਾਂ ਦੀ ਭਰਤੀ ਜਿਸ ਤਰ੍ਹਾਂ ਰੱਦ ਹੋਈ ਹੈ, ਹੁਣ ਉਹ ਨਾ ਉੱਧਰ ਦੇ ਰਹੇ ਨਾ ਉੱਧਰ ਦੇ ਰਹੇ, ਜਿੱਥੋਂ ਨੌਕਰੀਆਂ ਛੱਡ ਕੇ ਕੱਚੀਆਂ ਪੱਕੀਆਂ ਆਏ ਸੀ ਨਾ ਉੱਧਰ ਜਾਣ ਜੋਗੇ। ਸੋ ਹੁਣ ਪੰਜਾਬ ਸਰਕਾਰ ਦੇ ਉੱਤੇ ਇਹ ਜ਼ਿੰਮੇਵਾਰੀ ਵੱਧ ਗਈ ਹੈ, ਕੀ ਉਹ ਕੋਈ ਗਬਲਾ ਰਾਹ ਕੱਢ ਪਾਉਣਗੇ, ਕੀ ਇਹਨਾਂ ਦੇ ਲਈ ਕੋਈ ਹਰਾ ਨਾਰਾ ਮਾਰ ਪਾਉਣਗੇ? ਜਿੱਥੇ ਇਹ ਪਹਿਲੂ ਹੈ, ਉੱਥੇ ਬਿਕਰਮ ਮਜੀਠੀਆ ਹੋਰਾਂ ਵੱਲੋਂ ਇੱਕ ਪਟੀਸ਼ਨ ਸੀ। ਉਹ ਪਟੀਸ਼ਨ ਇਸ ਲਈ ਸੀ ਕਿ ਮੇਰੀ ਬੈਰਕ ਬਦਲੀ ਜਾਵੇ। ਵੈਸੇ ਤਾਂ ਉਹਨਾਂ ਦੀ ਇੱਕ ਜਨਰਲ ਹਾਈ ਕੋਰਟ 'ਚ ਹੈ ਜਿਹੜੀ ਉਹਨਾਂ ਨੂੰ ਦੁਬਾਰਾ ਟਾਈਮ ਮਿਲਿਆ ਕਿ ਸੋਧ ਕੇ ਦੁਬਾਰਾ ਦਾਖਲ ਕਰੋ। ਦੂਸਰੀ ਇੱਧਰ ਜੁਡੀਸ਼ੀਅਲ ਹਿਰਾਸਤ ਦਾ ਟਾਈਮ ਖਤਮ ਹੋਊਗਾ, ਉਹ ਤੋਂ ਬਾਅਦ ਉੱਪਰ ਅੱਜ ਉਹਨਾਂ ਦੀ ਉਸ ਪਹਿਲੂ ਦੇ ਉੱਤੇ ਸੁਣਵਾਈ ਸੀ ਕਿ ਜਿਹੜੀ ਉਹਨਾਂ ਨੇ ਇਹ ਪਟੀਸ਼ਨ ਦਾਖਲ ਕੀਤੀ ਸੀ ਕਿ ਮੇਰੀ ਬੈਰਕ ਬਦਲੀ ਜਾਵੇ, ਤੇ ਇਹ ਵੀ ਕਿਹਾ ਗਿਆ ਸੀਗਾ ਕਿ ਮੈਂ ਸਾਬਕਾ ਮੰਤਰੀ ਹਾਂ, ਉਸ ਅਨੁਸਾਰ ਮੈਨੂੰ ਬਣਦੀ ਬੈਰਕ ਤੇ ਬਾਕੀ ਸਹੂਲਤਾਂ ਉੱਥੇ ਮਿਲਣੀਆਂ ਚਾਹੀਦੀਆਂ। ਤੇ ਉਸ ਮਸਲੇ ਤੇ ਕਹਿੰਦੇ ਪੰਜਾਬ ਸਰਕਾਰ ਦਾ ਅਜੇ ਜਵਾਬ ਨਹੀਂ ਆਇਆ, ਇਸ ਲਈ ਇਹ ਮਾਮਲਾ ਸਤਾਰਾਂ ਜੁਲਾਈ ਤੇ ਚਲਾ ਗਿਆ। ਇੱਧਰ ਲੁਧਿਆਣਾ ਦੇ ਵਿੱਚ ਅੱਜ ਪੰਜਾਬ congress ਦੇ ਪ੍ਰਧਾਨ ਤੇ ਲੁਧਿਆਣਾ ਤੋਂ ਹੀ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ rajawarring ਟਰੈਕਟਰ ਲੈ ਕੇ ਪਹੁੰਚ ਗਏ ਲੈਂਡ ਪੂਲਿੰਗ ਦੇ ਲਈ ਧਰਨਾ ਲਾਉਣ, ਮੁਜ਼ਾਹਰਾ ਲਾਉਣ, ਪ੍ਰਦਰਸ਼ਨ ਕਰਨ। ਸੋ congress ਦੀ ਕਾਲ ਸੀ ਅੱਜ ਸੜਕਾਂ ਤੇ ਉਤਰੀ congress ਲੈਂਡ ਪੂਲਿੰਗ ਦੇ ਮਾਮਲੇ 'ਚ ਪਹਿਲੀ ਵਾਰ ਥੋੜ੍ਹਾ ਜਿਹਾ ਖੁੱਲ੍ਹ ਕੇ ਸਾਹਮਣੇ ਆਈ ਆ। ਸ਼ਾਇਦ ਉਹਨਾਂ ਨੂੰ ਹੁਣ ਦੇਰ ਨਾਲ ਸਮਝ ਆਈ ਕਿ ਲੈਂਡ ਪੂਲਿੰਗ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਨਾ, ਤੇ ਜੇ ਇਸ ਮੁੱਦੇ 'ਚ ਸਾਡੀ ਹਾਜ਼ਰੀ ਨਾ ਲੱਗੀ ਤੇ ਵੀਹ ਸੌ ਸਤਾਈ ਦਾ ਨੁਕਸਾਨ ਹੋ ਜਾਵੇ, ਕਿਉਂਕਿ ਕੋਈ ਇਹ ਪੰਜਾਬ ਲਈ, ਕਿਸਾਨੀ ਲਈ ਕੋਈ ਰਾਜਨੀਤਿਕ ਧਿਰ ਸੁਹਿਰਦ ਨਹੀਂ ਹੈ, ਇਹ ਸਿਰਫ ਆਪਣੀਆਂ ਅਗਲੀਆਂ ਵੋਟਾਂ ਦੇਖ ਕੇ ਸਾਹਮਣੇ ਆਉਂਦੀ ਹੈ। ਸੋ ਇਹਨਾਂ ਨੂੰ ਲੋਕ ਮੁੱਦਾ ਬਣਦਾ ਦਿਖਿਆ, ਹੁਣ ਇਹ ਵੀ ਆ ਗਏ ਤੇ ਇਹਨਾਂ ਨੇ ਅੱਜ ਟਰੈਕਟਰ ਚਲਾ ਕੇ ਪਹੁੰਚੇ rajawarring ਹੋਰੀ, ਨਾਲ ਸੁਖਜਿੰਦਰ ਰੰਧਾਵਾ ਵੀ, ਬਾਕੀ congress ਲੀਡਰਸ਼ਿਪ ਵੀ। ਹਾਂ, ਜਿਹਨੂੰ ਲੋਕ ਲੱਭ ਰਹੇ ਸੀ, congress ਦੇ ਆਪਣੇ ਹੀ ਲੀਡਰ ਇੱਕ ਦੂਜੇ ਨੂੰ ਪੁੱਛ ਰਹੇ ਸੀ ਕਿ ਆਇਆ ਨਹੀਂ ਭਰਤ ਭੂਸ਼ਣ, ਅੱਛਾ ਚੰਨੀ ਤੇ ਪ੍ਰਗਟ ਹੋਰੀ ਵੀ ਨਹੀਂ ਆਏ। ਸੋ ਇਹ ਚਰਚਾ ਵੀ ਕਾਫੀ ਰਹੀ ਕਿ ਉਹ ਧੜਾ ਇੱਕ ਵਾਰ ਫਿਰ ਅੱਜ ਦੇ ਇਸ ਕਾਂਗਰਸੀਆਂ ਦੇ ਧਰਨੇ ਚੋਂ ਗਾਇਬ ਰਿਹਾ, ਤੇ ਕਾਂਗਰਸੀ ਇਹ ਵੀ ਕਹਿੰਦੇ ਸੁਣੇ ਗਏ ਉੱਥੇ ਬਿਆਨ ਵੀ ਦਿੱਤੇ, ਮੰਚ ਤੋਂ ਬੋਲਦੇ ਵੀ ਕਹੇ ਬਈ ਕਿ ਜਿਹੜੇ ਇੱਥੇ ਨਹੀਂ ਹੈਗੇ ਫਿਰ ਉਹ ਕਾਂਗਰਸੀ ਕਿਵੇਂ ਨੇ। ਚਲੋ ਇੱਧਰ ਲੈਂਡ ਪੂਲਿੰਗ ਦੇ ਮਾਮਲੇ ਤੇ ਹੀ ਕੱਲ੍ਹ ਨੂੰ ਸ਼੍ਰੋਮਣੀ akalidal ਨੇ ਵੀ ਧਰਨਾ ਤੈਅ ਕੀਤਾ ਹੋਇਆ ਸੀਗਾ ਕਿ ਪੰਦਰਾਂ ਤਰੀਕ ਨੂੰ ਅਸੀਂ ਧਰਨਾ ਲਾਉਣਾ। ਉਹ ਕਹਿੰਦੇ ਅਸੀਂ ਲੁਧਿਆਣੇ ਤੋਂ ਲੜਾਈ ਸ਼ੁਰੂ ਕਰਨੀ, ਉਹ ਤੋਂ ਪਹਿਲਾਂ ਅੱਜ ਕਾਂਗਰਸੀ ਪਹੁੰਚ ਗਏ। ਹੁਣ ਪਤਾ ਨਹੀਂ ਕਾਂਗਰਸੀਆਂ ਤੋਂ ਅਗਲੇ ਦਿਨ ਕਰਨ ਕਰਕੇ ਅੱਗੇ ਪਿੱਛੇ ਕੀਤਾ ਜਾਂ ਸੱਚਮੁੱਚ ਮੌਸਮ ਦਾ ਮਸਲਾ। ਉਹ ਕਹਿੰਦੇ ਵੀ ਮੌਸਮ ਦੀ ਜਾਣਕਾਰੀ ਦੇ ਅਨੁਸਾਰ ਕੱਲ੍ਹ ਦਾ ਦਿਨ ਠੀਕ ਨਹੀਂ ਗਾ, ਇਹ ਇਸ ਲਈ ਹੁਣ ਇਹ ਧਰਨਾ ਬਾਈ ਤਰੀਕ ਨੂੰ ਹੋਊਗਾ, ਬਾਈ ਜੁਲਾਈ ਤੇ ਚਲਾ ਗਿਆ। ਤੇ ਉੱਧਰ ਉਹਦੀ ਵੀ ਚਰਚਾ ਖੂਬ ਹੈ ਕਿ ਇਹ ਕੀ ਬਣਨਾ। ਸੋ ਇਹ ਸਭ ਦੇ ਦਰਮਿਆਨ ਚੌਂਤੀ ਮੈਂਬਰੀ ਕਮੇਟੀ ਦੀ ਵੀ ਚਲੋ ਜਿਹੜੀ ਜਥੇਦਾਰਾਂ ਦੀ ਸੇਵਾ ਮੁਕਤੀ ਨਿਯੁਕਤੀ ਤੇ ਜਾਣੀ ਹੈ, ਪਰ ਉਹ ਵੀ ਹੈਗਾ। ਇਹ ਸਭ ਦੇ ਦਰਮਿਆਨ ਸਭ ਦੀਆਂ ਨਜ਼ਰਾਂ ਨੇ ਇਸ ਵਿਸ਼ੇਸ਼ ਇਜਲਾਸ ਤੇ। ਵੈਸੇ ਵਿਸ਼ੇਸ਼ ਇਜਲਾਸ ਦਾ ਮਤਲਬ ਹੁੰਦਾ ਕਿਸੇ ਵਿਸ਼ੇਸ਼ ਨੁਕਤੇ ਨੂੰ ਲੈ ਕੇ, ਵਿਸ਼ੇਸ਼ ਮਸਲੇ ਨੂੰ ਲੈ ਕੇ, ਵਿਸ਼ੇਸ਼ ਪਹਿਲੂ ਨੂੰ ਲੈ ਕੇ। ਪਰ ਇੱਥੇ ਸਾਰਾ ਕੁਛ ਆਹ ਵੀ ਬਿੱਲ ਕੱਢ ਲਿਆ, ਉਹ ਵੀ ਬਿੱਲ ਕੱਢ ਲਿਆ, ਉਹ ਵੀ ਕਰ ਲਓ, ਉਹ ਵੀ ਕਰ ਲਓ, ਇਹਦੀ ਵੀ ਗੱਲ ਸੁਣ ਲਓ, ਉਹਦੀ ਵੀ ਸੁਣ ਲਓ। ਨਹੀਂ ਸੁਣਨੀ ਤਾਂ ਪੰਜਾਬ ਦੀ ਨਹੀਂ ਸੁਣਨੀ, ਨਹੀਂ ਹੱਲ ਕਰਨਾ ਤਾਂ ਪੰਜਾਬ ਦੇ ਮਸਲਿਆਂ ਦਾ ਨਹੀਂ ਕਰਨਾ, ਆਪਣਾ ਰਾਂਝਾ ਸਭ ਦਾ ਰਾਜੀ ਕਰਨਾ। ਹੁਣ ਇਹ ਸਭ ਦੇ ਵਿੱਚ ਅੱਜ ਫਿਰ ਕੈਬਨਿਟ ਦੀ ਬੈਠਕ ਹੋਈ। ਕੈਬਨਿਟ ਦੀ ਬੈਠਕ ਦੇ ਵਿੱਚ ਕਹਿੰਦੇ ਜੀ ਅਸੀਂ ਹੁਣ ਇੱਕ ਵੱਡਾ ਫੈਸਲਾ ਕਰਨ ਜਾ ਰਹੇ ਹਾਂ, ਬੇਅਦਬੀ ਵਾਲੇ ਮਾਮਲਿਆਂ ਦੇ ਉੱਤੇ ਸਖਤ ਫੈਸਲਾ ਲੈਣ ਜਾ ਰਹੇ ਹਾਂ।
ਸੋ ਉਹਦਾ ਬਿੱਲ ਕੈਬਨਿਟ ਨੇ ਮਨਜ਼ੂਰ ਕਰਤਾ ਤੇ ਇਹ ਸਾਰਿਆਂ ਦੀ ਨਜ਼ਰਾਂ ਵਿਧਾਨ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਕੰਨੀ ਟਿਕ ਗਈਆਂ, ਮੁੜ ਗਈਆਂ। ਹੁਣ ਇਹਦੇ ਵਿੱਚੋਂ ਦਸ ਸਾਲੀ ਹੈ, ਵੀਹ ਸਾਲੀ ਹੈ, ਸਵਾਲ ਇਹ ਨਹੀਂ ਹੈ। ਸਵਾਲ ਇਹ ਵੀ ਹੈ ਕਿ ਜਿਹੜੀ ਪਿਛਲੀ ਤਿੰਨ ਸਾਲੀ ਸੀ, ਕਿਉਂਕਿ ਜੇ ਮੈਂ ਧਾਰਾ ਦੋ ਸੌ ਅਠਾਨਵੇਂ ਹੈ ਦੋ ਸੌ ਨੜਿਨਵੇਂ ਦੀ ਗੱਲ ਕਰਾਂ ਤੇ ਉਹਦੇ ਅਨੁਸਾਰ ਤਿੰਨ ਸਾਲੀ ਸਜ਼ਾ, ਤੇ ਉਹ ਤਿੰਨ ਸਾਲੀ ਸਜ਼ਾ ਕਿੰਨਿਆਂ ਕੁ ਨੂੰ ਮਿਲੀ ਆ ਬੇਅਦਬੀ ਦੇ ਮਾਮਲੇ, ਸਵਾਲ ਤਾਂ ਇਹ ਖੜਾ। ਠੀਕ ਹੈ, ਕਹਿੰਦੇ ਜੀ kejriwal ਜੀ ਦੀ ਇੱਛਾ ਹੈ, bhagwantmann ਵੀ ਚਾਹੁੰਦੇ ਨੇ, aamadmiparty ਨੂੰ ਵੀ ਲੱਗਦਾ ਹੈ ਕਿ ਅਸੀਂ ਜਿਹੜਾ ਸਖਤ ਕਾਨੂੰਨ ਲਿਆਏ ਆ ਨਾ, ਇਹਦੇ ਨਾਲੇ ਪਾਰ ਨਿਤਾਰਾ ਹੋਣਾ, ਇਹਨੇ ਲੋਕਾਂ ਦੇ ਮਨਾਂ 'ਚ ਭਾਵ ਪੈਦਾ ਕਰ ਦੇਣਾ ਕਿ aamadmiparty ਸਰਕਾਰ ਬੇਅਦਬੀ ਦੇ ਮਸਲਿਆਂ ਤੇ ਬਈ ਬਹੁਤ ਬਈ ਬੇਅਦਬੀ ਵਾਲੇ ਮਸਲਿਆਂ ਤੇ ਪੁਰਾਣੇ ਇਨਸਾਫ ਦਿਵਾਉਣ ਲਈ ਤੁਸੀਂ ਉਹਨਾਂ ਧਰਨਿਆਂ 'ਚ ਜਾਂਦੇ ਸੀ, ਬਹਿਬਲ ਕਲਾਂ ਬਰਗਾੜੀ ਤੱਕ ਗਏ ਹੋ, ਉਹਨਾਂ ਸਟੇਜਾਂ ਤੁਸੀਂ ਸਾਂਝੀਆਂ ਕੀਤੀਆਂ, ਕਿੱਥੇ ਉਹ ਇਨਸਾਫ? ਤੇ ਚਲੋ ਕੋਈ ਸ਼ੱਕ ਨਹੀਂ, ਮਤਲਬ ਕਿ ਉਮਰ ਕੈਦ ਤੱਕ ਦਾ ਕਹਿੰਦੇ ਸੋਚਿਆ ਜਾ ਰਿਹਾ ਇਹਦੇ ਵਿੱਚ ਇਹ ਸਾਰੀ ਪ੍ਰਕਿਰਿਆ 'ਚ। ਸੋ ਦਸ ਸਾਲ ਲਈ ਘੱਟੋ ਘੱਟ ਤੇ ਵੱਧੋ ਵੱਧ ਉਮਰ ਕੈਦ ਜੀ ਹੈ ਨਾ, ਇਹ ਸਾਰੀ ਪ੍ਰਕਿਰਿਆ 'ਚੋਂ ਲੰਘਣਾ। ਪਰ ਸਵਾਲ ਫਿਰ ਉੱਥੇ ਆ ਕੇ ਖੜਾ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ, ਉਹ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ। ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ ਤਦ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ 'ਚ ਇਸੇ ਤਰ੍ਹਾਂ ਪ੍ਰਕਿਰਿਆ ਚੋਂ ਲੰਘ ਕੇ ਕਾਨੂੰਨ ਬਣਾਉਣ ਦਾ ਰਾਹ ਪਿਆ। ਫਿਰ ਇਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਦੇ ਸਰਕਾਰ ਦੇ ਸਮੇਂ ਜਦੋਂ ਮੁੱਖ ਮੰਤਰੀ ਸੀ ਤਦ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਬਾਕੀ ਧਾਰਮਿਕ ਗ੍ਰੰਥਾਂ ਦੇ ਮਾਮਲੇ 'ਚ ਵੀ ਉਹ ਗੀਤਾ, ਰਮਾਇਣ, ਕੁਰਾਨ, ਉਹਨਾਂ ਸਾਰਿਆਂ ਨੂੰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਇਹ ਤੈਅ ਕੀਤਾ ਕਿ ਸਾਰੇ ਧਾਰਮਿਕ ਗ੍ਰੰਥਾਂ ਦੀ ਜੇ ਬੇਅਦਬੀ ਹੁੰਦੀ ਆ ਤਾਂ ਉਹਨਾਂ 'ਚ ਸਖਤ ਸਜ਼ਾਵਾਂ, ਇਸ ਲਈ ਜੀ ਉਹ ਵੀ ਇਸ ਰਾਹ ਤੇ ਪਏ। ਉਹ ਸਾਰੇ ਬਿੱਲ ਲਿਆਂਦੇ ਗਏ ਕੈਬਨਿਟ 'ਚ, ਵਿਧਾਨ ਸਭਾ 'ਚ, ਰਾਜਪਾਲ ਤੋਂ ਬਾਅਦ ਕਿੱਥੇ ਗਏ ਜੀ? ਕਿੱਥੇ ਉਹਨਾਂ ਦੀ ਚਾਰਜ ਹੋਈ? ਉਹ ਨਹੀਂ। ਸੋ ਇੱਥੇ ਵੀ ਇਹ ਸਵਾਲ ਖੜਾ ਕਿ ਤੁਸੀਂ ਕੈਬਨਿਟ 'ਚੋਂ ਵਿਧਾਨ ਸਭਾ 'ਚੋਂ ਹੁੰਦੇ ਹੋਏ ਰਾਜਪਾਲ ਤੱਕ ਚਲੇ ਜਾਓਗੇ, ਮੋਹਰ ਕਿਵੇਂ ਲੱਗੂ? ਜੇ ਸਰਕਾਰ ਆਪਣੇ ਦਮ ਤੇ ਇਹਦੇ ਤੇ ਕੀ ਫੈਸਲਾ ਲੈ ਰਹੀ ਹੈ, ਕੀ ਕੁਝ ਅਜਿਹਾ ਕਰ ਪਾ ਰਹੀ ਹੈ? ਫਿਰ ਇਹਦੇ ਵਿੱਚ ਇਹ ਵੀ ਹੈ ਕਿ ਜੇ ਤਿੰਨ ਸਾਲੀ ਸਜ਼ਾ ਨਹੀਂ, ਫਿਰ ਦਸ ਸਾਲੀ ਸਜ਼ਾ ਦੀ ਕੌਣ ਗਰੰਟੀ ਲਊ? ਬੇਸ਼ੱਕ ਇੱਥੇ ਗੱਲ ਇਕੱਲੇ ਜਿਹਨੇ ਸ਼ਰਾਰਤ ਕੀਤੀ ਹੈ, ਜਿਹਨੇ ਬੇਅਦਬੀ ਕੀਤੀ ਹੈ, ਚਾਹੇ ਉਹ ਧਾਰਮਿਕ ਗ੍ਰੰਥਾਂ ਦੀ ਹੋਵੇ ਚਾਹੇ ਧਾਰਮਿਕ ਸਥਾਨਾਂ ਦੀ ਹੋਵੇ, ਉੱਥੇ ਤੱਕ ਹੀ ਗੱਲ ਨਹੀਂ ਰੁਕਣੀ, ਉਸ ਵਿਅਕਤੀ ਦੇ ਪਰਿਵਾਰ ਤੱਕ ਵੀ ਜਾਊਗੀ, ਉਹਨਾਂ ਦੇ ਪਰਿਵਾਰਕ ਜੀਆਂ ਤੱਕ ਵੀ ਜਾਊਗੀ। ਸੋ ਇਸ ਲਈ ਇਹ ਸਾਰੀ ਪਹਿਲੂ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣੀਆਂ। ਪਰ ਵੱਡਾ ਸਵਾਲ ਪੰਜਾਬ ਮੂਹਰੇ ਹੀ ਖੜਾ ਕਿ ਬਹੁਤ ਸੰਵੇਦਨਸ਼ੀਲ ਮਾਮਲਾ ਇਹ, ਜੇ ਕੋਈ ਰਾਜਨੀਤਿਕ ਰੰਗਤ ਲੈਂਦਾ ਫਿਰ ਵੀ ਪੰਜਾਬ ਲਈ ਫਿਕਰਮੰਦੀ ਵਾਲੀ ਸਥਿਤੀ ਹੈ, ਤੇ ਜੇਕਰ ਕਾਨੂੰਨ ਦਰ ਕਾਨੂੰਨ ਬਣਨ ਦੇ ਬਾਵਜੂਦ ਵੀ ਕਿਸੇ ਮਾਮਲੇ 'ਚ ਸਜ਼ਾ ਹੀ ਨਹੀਂ ਹੋਣੀ, ਤੇ ਫਿਰ ਇਹ ਕੀ ਸਿਰਫ ਰਾਜਨੀਤਿਕ ਸਟੰਟ ਹੋਏਗਾ? ਸੋ ਇਸ ਲਈ ਇਹ ਸਵਾਲ ਬਹੁਤ ਵੱਡਾ ਖੜ੍ਹਾ ਹੈ, ਇਹਦੇ ਤੇ ਆਉਂਦੇ ਦਿਨਾਂ 'ਚ ਵੀ ਮੰਥਨ ਹੁੰਦਾ ਰਹਿਣਾ, ਚਰਚਾ ਹੁੰਦੀ ਰਹਿਣੀ ਹੈ। ਚਲੋ, ਚਰਚਾ ਤਾਂ ਅੱਜ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਲਏ ਫੈਸਲੇ ਦੀ, ਸੁਣਾਏ ਫੈਸਲੇ ਦੀ, ਕੀਤੀ ਪ੍ਰੈਸ ਕਾਨਫਰੰਸ ਦੀ ਖੂਬ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਔਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇੱਕ ਆਦੇਸ਼ ਜਾਰੀ ਕੀਤਾ, ਮੀਡੀਆ 'ਚ ਬਿਆਨ ਦਿੱਤਾ ਹੈ, ਪ੍ਰੈਸ ਕਾਨਫਰੰਸ ਹੋਈ ਹੈ ਨਾ। ਉਹਨਾਂ ਨੇ ਕਿਹਾ ਵੀ ਕਿ ਤਖਤ ਸ਼੍ਰੀ ਪਟਨਾ ਸਾਹਿਬ ਵਾਲਾ ਮਸਲਾ ਸੁਲਝਾ ਲਿਆ ਗਿਆ। ਜਿਹੜਾ ਟਕਰਾਅ ਦੋ ਤਖਤਾਂ ਵਿਚਾਲੇ ਪੈਦਾ ਹੋ ਗਿਆ ਸੀ, ਉਸ ਨੂੰ ਅਮਨ ਸ਼ਾਂਤੀ ਦੇ ਨਾਲ, ਸੂਝ-ਬੂਝ ਨਾਲ ਸਮੇਟ ਲਿਆ ਗਿਆ। ਜਿਹੜੇ ਫੈਸਲੇ ਸ਼੍ਰੀ ਪਟਨਾ ਸਾਹਿਬ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਸੁਣਾਏ ਗਏ ਸੀ ਉੱਥੋਂ ਦੀ ਪੰਜ ਪਿਆਰਿਆਂ ਦੀ ਬੈਠਕ ਤੋਂ ਬਾਅਦ ਕਿ ਵੀ ਅਸੀਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਵੀ, ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਨੂੰ ਵੀ ਤਨਖਾਹੀਆ ਕਰਾਰ ਦਿੰਦੇ ਹਾਂ, ਸੁਖਬੀਰ ਬਾਦਲ ਨੂੰ ਤਲਬ ਕਰਦੇ ਹਾਂ, ਫਿਰ ਸੁਖਬੀਰ ਬਾਦਲ ਨਹੀਂ ਆਏ ਤੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੰਦੇ ਹਾਂ। ਇਹ ਸਭ ਦੇ ਦਰਮਿਆਨ ਇੱਧਰੋਂ ਪੰਜ ਪਿਆਰਿਆਂ ਦੇ ਹੁਕਮ, ਉੱਧਰੋਂ ਹੁਕਮ, ਉਹ ਲਗਾਤਾਰ ਜਾਰੀ ਸੀ। ਉਹ ਸਾਰੇ ਜੋ ਫੈਸਲੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਲੰਘੇ ਦਿਨਾਂ 'ਚ ਲਏ ਸੀ, ਉਹ ਸਾਰੇ ਫੈਸਲੇ ਵਾਪਸ ਲੈ ਲਏ ਗਏ ਨੇ। ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਮੀਡੀਆ ਦੇ ਨਾਲ ਕੀਤੀ ਗੱਲਬਾਤ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ। ਤੇ ਉਹ ਕਹਿੰਦੇ ਕਿ ਇਸ ਤੋਂ ਬਾਅਦ ਉਹਨਾਂ ਦੀ ਖਿਮਾ ਜਾਚਨਾ, ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਗਏ, ਜਿਸ ਉਹਨਾਂ ਨੇ ਕਿਹਾ ਕਿ ਤਖਤਾਂ ਚੋਂ ਸਰਵੋਤਮ ਤਖਤ ਸਾਡਾ ਸ੍ਰੀ ਅਕਾਲ ਤਖਤ ਸਾਹਿਬ, ਅਸੀਂ ਸਾਡੀ ਕਮੇਟੀ ਸਾਰੇ ਅਸੀਂ ਸਮਰਪਿਤ ਹਾਂ, ਅਸੀਂ ਉਸ ਨੂੰ ਆਪਣਾ ਸਰਵਉੱਚ ਮੰਨਦੇ ਹਾਂ। ਇਸ ਲਈ ਅਸੀਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਮਤਲਬ ਜਿਹੜੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਔਰ ਕਾਰਜਕਾਰੀ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਤੱਕ ਇਹ ਖਿਮਾ ਜਾਚਨਾ ਵੀ ਪਹੁੰਚਾਉਂਦੇ ਹਾਂ ਕਿ ਜੋ ਇਹ ਘਟਨਾਕ੍ਰਮ ਵਾਪਰੀ ਉਹਦੇ ਲਈ ਖਿਮਾ, ਇਹ ਸਾਰੇ ਮਸਲੇ ਨੂੰ ਹੁਣ ਖਤਮ ਸਮਝਿਆ ਜਾਵੇ। ਸੋ ਇਸੇ ਰੂਪ ਦੇ ਵਿੱਚ ਫਿਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਜਥੇਦਾਰ ਰਣਜੀਤ ਸਿੰਘ ਗੌਹਰ ਵਾਲੇ ਮਾਮਲੇ ਦੇ ਵਿੱਚ ਇੱਕ ਆਦੇਸ਼ ਜਾਰੀ ਕੀਤਾ ਹੈ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨੂੰ ਕਿ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਜਥੇਦਾਰ ਰਣਜੀਤ ਸਿੰਘ ਗੌਹਰ ਦੇ ਮਾਮਲੇ ਦੇ ਵਿੱਚ ਸਾਰਾ ਕੁਝ ਸਮੇਟੇ ਸਮੇ ਸੰਭਾਲੇ, ਉਸ ਦਾ ਮਸਲਾ ਹੱਲ ਕਰੇ ਤੇ ਉਹਨਾਂ ਦੀ ਬਣਦੀ ਅਦਾਇਗੀ ਜੋ ਕੋਈ ਰਹਿੰਦੀ ਹੈ ਉਹਨਾਂ ਦੀ ਸੇਵਾ ਕਾਲ ਦੀ, ਉਹਨਾਂ ਨੂੰ ਅਦਾ ਕਰੇ। ਸੋ ਇਹਦੇ ਨਾਲ ਦੋ ਪਹਿਲੂ ਸਪਸ਼ਟ ਹੋ ਗਏ ਕਿ ਬੇਸ਼ੱਕ ਜਥੇਦਾਰ ਗੜਗੱਜ ਹੋਰਾਂ ਦੇ ਹੁਕਮਾਂ ਅਨੁਸਾਰ ਉੱਥੇ ਵਾਲੀ ਕਮੇਟੀ ਵੀ ਉਹਨਾਂ ਨੂੰ ਲਾਈ ਹੋਈ ਤਨਖਾਹ ਵਾਪਸ ਲੈ ਲਵੇ ਤੇ ਉਹਨਾਂ ਦੇ ਜਿਹੜਾ ਮਸਲਾ ਹੈ ਉਹ ਉਹ ਸਾਰਾ ਆਮਦਨੀ ਵਾਲਾ ਜਾਂ ਅਦਾਇਗੀ ਵਾਲਾ, ਤਨਖਾਹ ਭੱਤਿਆਂ ਵਾਲਾ, ਉਹ ਸਾਰਾ ਸਮੇਟ ਲਵੇ, ਪਰ ਉਹਨਾਂ ਨੂੰ ਅਹੁਦਾ ਨਹੀਂ ਨਿਵਾਜਿਆ ਜਾਊਗਾ। ਇਹ ਵੀ ਸਮਝੌਤੇ ਦਾ ਹਿੱਸਾ ਮਤਲਬ।
ਬੇਸ਼ੱਕ ਇਹ ਤਖਤਾਂ 'ਚ ਟਕਰਾਅ ਸ਼ੁਰੂ ਹੋ ਗਿਆ ਸੀ, ਕਮੇਟੀਆਂ 'ਚ ਟਕਰਾਅ ਸ਼ੁਰੂ ਹੋ ਗਿਆ ਸੀ, ਹੁਕਮਨਾਮਿਆਂ ਦਾ ਟਕਰਾਅ ਸ਼ੁਰੂ ਹੋ ਗਿਆ ਸੀ। ਉਹਦੇ ਵਿੱਚੋਂ ਜਥੇਦਾਰ ਗੜਗੱਜ ਹੋਰਾਂ ਦੇ ਹਵਾਲੇ ਨਾਲ ਅਜੇ ਸੁਨੇਹਾ ਕੌਮ ਦੇ ਨਾਂ ਦਿੱਤਾ ਗਿਆ ਕਿ ਮਾਮਲਾ ਸੁਲਝ ਗਿਆ। ਸ਼ੁਭ ਸੰਕੇਤ ਹੈ, ਚੰਗੀ ਗੱਲ ਹੈ, ਪਰ ਇਹ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਜਥੇਦਾਰ ਰਣਜੀਤ ਸਿੰਘ ਗੌਹਰ ਹੋਰੀ ਜਿਵੇਂ ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਬੋਲ ਰਹੇ ਸੀ, ਹੈਂ ਬਾਦਲਾਂ ਦੀ ਧਿਰ ਬਣ ਰਹੇ ਸੀ, ਇਸ ਲਈ ਕਹਿੰਦੇ ਉਹਨਾਂ ਦੇ ਬਚਾਅ ਦੇ ਵਿੱਚ ਵੀ ਇਹ ਰੋਲ ਨਿਭਾਇਆ ਗਿਆ, ਉਹ ਹੁਣ ਵੀ ਤੱਕ ਵੀ ਜਾਰੀ ਹੈ। ਪਰ ਜਥੇਦਾਰ ਗੜਗੱਜ ਹੋਰਾਂ ਨੇ ਨਾਲ ਹੀ ਰਣਜੀਤ ਸਿੰਘ ਗੌਹਰ ਨੂੰ ਵੀ ਹੁਕਮ ਜਾਰੀ ਕਰਤਾ ਕਿ ਜੇ ਮੀਡੀਆ 'ਚ ਆ ਕੇ ਕੋਈ ਗੱਲਬਾਤ ਕੀਤੀ ਦੇਖ ਲਓ, ਤੁਸੀਂ ਮੀਡੀਆ 'ਚ ਨਹੀਂ ਹੁਣ ਬੋਲਣਾ। ਸੋ ਉਹਨਾਂ ਨੂੰ ਇਹ ਵੀ ਹੁਕਮ ਜਾਰੀ ਹੋਇਆ। ਪਰ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਇਹ ਸਾਰੀ ਕਾਰਜਵਿਧਾ ਜੋ ਪਹਿਲੇ ਦਿਨ ਤੋਂ ਟਕਰਾਅ ਪੈਦਾ ਹੋਇਆ, ਉਹ ਤੋਂ ਬਾਅਦ ਇੱਧਰੋਂ ਕਮੇਟੀ ਗਈ, ਉੱਧਰੋਂ ਰੁਕ ਕੇ ਆਏ, ਵਿਚਾਲੇ ਰਾਬਤਾ ਹੁੰਦਾ ਰਿਹਾ। ਆਪਾਂ ਲੰਘੇ ਦਿਨ ਵੀ ਗੱਲ ਕਰਕੇ ਹਟਿਆ ਕਿ ਲਗਭਗ ਮਾਮਲਾ ਬਿਲਕੁਲ ਨੇੜੇ ਲੱਗ ਗਿਆ ਸੀ, ਪਰ ਫਿਰ ਕੌਣ ਖੜੌਤ ਲੈ ਕੇ ਆਇਆ, ਕੌਣ ਕਿਹਨੇ ਉਹਦੇ ਵਿੱਚ ਰੁਕਾਵਟ ਪਾਈ ਕਿ ਉਹ ਫਿਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀਗਾ। ਸੋ ਇਸ ਤੋਂ ਬਾਅਦ ਹੁਣ ਇਹ ਮਾਮਲਾ ਸੁਲਝ ਗਿਆ। ਇਹਦੇ ਲਈ ਸਾਰੀ ਤਨਦੇਹੀ ਨਾਲ ਜਿਹਨੇ ਰੋਲ ਨਿਭਾਇਆ ਉਹ ਨੇ ਜੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ। ਸੋ ਇਹ ਮਾਮਲਾ ਜੇ ਤਖਤਾਂ ਦੇ ਵਿਚਾਲੇ ਟਕਰਾਅ ਦਾ, ਹੁਕਮਨਾਮਿਆਂ ਦੇ ਟਕਰਾਅ ਦਾ ਜੇ ਮਸਲਾ ਸੁਲਝਿਆ ਤਾਂ ਇਹਦੇ ਵਿੱਚ ਕਹਿੰਦੇ ਐਸਜੀਪੀਸੀ ਦੇ ਪ੍ਰਧਾਨ ਦਾ ਰੋਲ ਬਹੁਤ ਉਸਾਰੂ ਰਿਹਾ। ਸੋ ਇਸ ਲਈ ਇਹ ਮਾਮਲਾ ਹੱਲ ਹੋਇਆ। ਚਲੋ ਇਹ ਤੋਂ ਅੱਗੇ ਇੱਕ ਹੋਰ ਪਹਿਲੂ ਆਪਾਂ ਬਾਤ ਚ ਲੈਂਦੇ ਹਾਂ, ਉਹ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਖੇਡ ਮੈਦਾਨਾਂ ਨੂੰ ਮੁੜ ਕੇ ਪੈਦਾ ਕਰਨਾ, ਮੁੜ ਕੇ ਉਹਨਾਂ ਨੂੰ ਪੈਰਾਂ ਸਿਰ ਕਰਨਾ, ਮੈਦਾਨ ਦੇ ਉੱਤੇ ਜਵਾਕ ਖੇਡਣ ਆਉਣ, ਕਹਿੰਦੇ ਸਾਡੀ ਕੋਸ਼ਿਸ਼ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਹਵਾਲੇ ਨਾਲੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਮੀਡੀਆ ਮੂਹਰੇ ਆ ਕੇ, ਵੈਸੇ ਤਾਂ ਅਖਬਾਰਾਂ 'ਚ ਵੀ ਬਹੁਤ ਇਸ਼ਤਿਹਾਰ ਲੱਗ ਰਹੇ ਨੇ, ਵੈਸੇ ਤਾਂ ਵਿਸ਼ੇਸ਼ ਇਜਲਾਸ ਦੇ ਵਿੱਚ ਵੀ ਇਸ ਦੇ ਉੱਤੇ ਨਜ਼ਰਾਂ ਟਿਕੀਆਂ ਰਹੀਆਂ ਨੇ, ਪਰ ਪ੍ਰੈਸ ਕਾਨਫਰੰਸ ਕੀਤੀ ਮੁੱਖ ਮੰਤਰੀ ਭਗਵੰਤ, ਅੱਜ ਕੱਲ੍ਹ ਮੀਡੀਆ ਨਾਲ ਲਗਾਤਾਰ ਰਾਬਤਾ ਹੋ ਰਿਹਾ ਉਹਨਾਂ ਦਾ, ਚੰਗੀ ਗੱਲ ਹੈ। ਸੋ ਕਹਿੰਦੇ ਜੀ ਪਿੰਡਾਂ ਦੇ ਵਿੱਚ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਨੇ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਬਣਾਵਾਂਗੇ, ਆਧੁਨਿਕ ਪੱਧਰ ਦੇ ਸਟੇਡੀਅਮ ਹੋਣਗੇ, ਕੋਚ ਮਿਲਣਗੇ, ਸਮਾਨ ਮਿਲੂਗਾ ਤਾਂ ਕਿ ਬੱਚੇ, ਨਵੀਂ ਪੀੜ੍ਹੀ ਮੈਦਾਨ 'ਚ ਆਵੇ, ਖੇਡੇ, ਹੈ ਨਾ, ਮੱਲਾਂ ਮਾਰੇ ਤੇ ਮੈਡਲ ਜਿੱਤੇ, ਨਾ ਕਿ ਉਹ ਨਸ਼ਿਆਂ ਦੀ ਦੌੜ 'ਚ ਪਵੇ। ਇਸ ਲਈ ਕਹਿੰਦੇ ਨਸ਼ਿਆਂ ਤੋਂ ਬਚਾਉਣ ਦੇ ਲਈ ਖੇਡਾਂ ਜ਼ਰੂਰੀ ਨੇ। ਇਸ ਲਈ ਪੰਜਾਬ ਸਰਕਾਰ ਕਹਿੰਦੇ ਜੀ ਇਸ ਤਰ੍ਹਾਂ ਦੀ ਪ੍ਰਕਿਰਿਆ ਅਪਣਾਉਣ ਜਾ ਰਹੀ ਹੈ। ਕਹਿੰਦੇ ਕੌਮਾਂਤਰੀ ਪੱਧਰ ਉੱਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਖਿਡਾਰੀਆਂ ਦੀ ਕੋਚ ਵਜੋਂ ਨਿਯੁਕਤੀ ਹੋਊਗੀ। ਇਹ ਨੀਤੀ ਬਣਾ ਲਈ ਹੈ ਕਿ ਜਿਹੜੇ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਖੇਡਦੇ ਰਹੇ ਨੇ ਉਹਨਾਂ ਨੂੰ ਬਣਦੇ ਉਸ ਰੈਂਕ ਦੇ ਅਨੁਸਾਰ ਉਹਨਾਂ ਨੂੰ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੰਨੇ ਵੀ ਸਟੇਡੀਅਮ ਤਿਆਰ ਕੀਤੇ ਜਾਣਗੇ, ਹਰ ਪਿੰਡ 'ਚ ਇੱਕ ਸਟੇਡੀਅਮ ਕਹਿੰਦੇ ਬਣਾਵਾਂਗੇ, ਉੱਥੇ ਉਹਨਾਂ ਦੀ ਨਿਯੁਕਤੀ ਹੋਊਗੀ। ਪਿਛਲੀਆਂ ਸਰਕਾਰਾਂ ਨੇ ਕਹਿੰਦੇ ਜੀ ਖੇਡਾਂ ਦੇ ਖੇਤਰ 'ਚ ਕੋਈ ਧਿਆਨ ਨਹੀਂ ਦਿੱਤਾ, ਅਣਗੌਲਿਆ ਰੱਖਿਆ, ਪਰ ਸਾਡਾ ਟੀਚਾ ਹੈ, ਇਸ ਲਈ ਅਸੀਂ ਕਹਿੰਦੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇਰਾਂ ਹਜ਼ਾਰ ਦੇ ਵਿੱਚੋਂ ਪਹਿਲੇ ਪੜਾਅ 'ਚ ਤਿੰਨ ਹਜ਼ਾਰ ਤੋਂ ਵੱਧ, ਤਿੰਨ ਹਜ਼ਾਰ ਤਰਾਸੀ ਦੇ ਕਰੀਬ ਤਿੰਨ ਹਜ਼ਾਰ ਤਰਾਸੀ ਪਿੰਡਾਂ ਦੀ ਚੋਣ ਕੀਤੀ ਗਈ ਹੈ ਜਿੱਥੇ ਕਹਿੰਦੇ ਜੀ ਖੇਡ ਸਟੇਡੀਅਮ ਦੀ ਉਸਾਰੀ ਹੋਣੀ ਹੈ। ਪਿੰਡਾਂ ਦੇ ਲੋਕ ਖੇਡ ਸਟੇਡੀਅਮ ਬਣਾਉਣ ਲਈ ਤਿਆਰ ਨੇ ਕਹਿੰਦੇ, ਤੇ ਇਹ ਵੀ ਦਮ ਭਰਿਆ ਕਿ ਜਿਵੇਂ ਮਾਣ ਵਾਲੀ ਗੱਲ ਹੈ ਕਿ ਭਾਰਤੀ ਹਾਕੀ ਟੀਮ ਦੇ ਵਿੱਚ ਅੱਠ ਪੰਜਾਬੀ ਖਿਡਾਰੀ ਇੱਕ ਵਾਰ ਫਿਰ ਵੱਡੀ ਗਿਣਤੀ ਸ਼ਾਮਲ ਹੋਏ ਨੇ। ਸੋ ਇਸ ਲਈ ਕਹਿੰਦੇ ਇਹ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਇੱਥੋਂ ਇਹਦਾ ਮਤਲਬ ਖੇਲ ਦਾ ਰਾਹ ਹੈਗਾ ਏ, ਬਸ਼ਰਤੇ ਸਰਕਾਰਾਂ ਰੋਲ ਨਿਭਾਉਣ। ਸੋ ਮੁੱਖ ਮੰਤਰੀ ਉਹਨਾਂ ਨੇ ਦਮ ਭਰਿਆ ਕਿ ਮੈਂ ਰੋਲ ਨਿਭਾਊਂਗਾ। ਹਾਂ, ਜਿਹੜਾ ਫਿਕਰ ਹੈ ਉਹ ਇਸ ਗੱਲ ਦਾ ਕਿ ਕਿਤੇ ਸਿੱਖਿਆ ਕ੍ਰਾਂਤੀ ਵਾਲਾ ਕੰਮ ਨਾ ਹੋਵੇ ਕਿ ਪੁਰਾਣੇ ਬਣੇ ਸਕੂਲਾਂ ਨੂੰ ਰੰਗ ਕਰਾ ਦਿਓ ਜੀ, ਹੈ ਨਾ, ਉਹਨਾਂ ਨੂੰ ਨਵੇਂ ਨਾਂ ਦੇ ਦਿਓ ਜੀ, ਨਵੀਆਂ ਤਖਤੀਆਂ, ਨਵੇਂ ਬੋਰਡ ਲਾ ਦਿਓ ਜੀ, ਨਵੇਂ ਉਦਘਾਟਨੀ ਪੱਥਰ ਲਾ ਦਿਓ ਜੀ। ਪਿੰਡਾਂ 'ਚ, ਕਸਬਿਆਂ 'ਚ ਕਈ ਸਟੇਡੀਅਮ ਪਹਿਲਾਂ ਬਣੇ ਨੇ, ਉਹ ਠੀਕ ਹੈ, ਉਹ ਮੁਕੰਮਲ ਕਰਨ ਵਾਲੇ ਹੋਣਗੇ, ਅਧੂਰੇ ਹੋਣਗੇ, ਉਹਨਾਂ ਦੀ ਮੁਰੰਮਤ ਦੀ ਲੋੜ ਹੋਊਗੀ, ਉਹਨਾਂ ਨੂੰ ਦਰੁਸਤ ਕਰਨ ਦੀ ਲੋੜ ਹੋਊਗੀ, ਉੱਥੇ ਸਮਾਨ ਰੱਖਣ ਲਈ ਕੋਈ ਕਮਰਿਆਂ ਦੀ ਲੋੜ ਹੋਊਗੀ, ਕੋਈ ਚੌਂਕੀਦਾਰ ਦੀ, ਕੋਚ ਦੀ, ਸਾਰੇ ਪ੍ਰਬੰਧਾਂ ਦੀ ਲੋੜ ਹੋਊਗੀ, ਟਰੈਕ ਹੋਣ ਬਣਨੇ ਹੋਣਗੇ, ਬਹੁਤ ਕੁਝ ਹੋਣਾ ਹੋਊਗਾ। ਮੈਂ ਨਹੀਂ ਕਹਿੰਦਾ ਕਿ ਬਹੁਤ ਜ਼ਿਆਦਾ, ਪਰ ਕਈ ਥਾਵਾਂ ਤੇ ਹੈਗੇ ਨੇ। ਸੋ ਇਸ ਲਈ ਇਹ ਨਾ ਹੋਵੇ ਕਿ ਕਿਤੇ ਉਧਰ ਨੂੰ ਗੱਲ ਤੁਰ ਪਵੇ ਜਨਾਬ ਕਿ ਸਿਰਫ ਆਪਾਂ ਨਾਮ ਹੀ ਲਵਾਉਣਾ, ਉਦਘਾਟਨ ਹੀ ਕਰਨਾ। ਜੇ ਸੱਚਮੁੱਚ ਕੰਮ ਕਰਨਾ ਤਾਂ ਤੇਰਾਂ ਹਜ਼ਾਰ ਪਿੰਡਾਂ 'ਚ ਜੇ ਤੁਸੀਂ ਖੇਡ ਮੈਦਾਨ ਬਣਾ ਦਿਓ ਔਰ ਹਰ ਪਿੰਡ ਦੀ ਗਿਣਤੀ ਮਿਣਤੀ ਅਨੁਸਾਰ ਵੀਹ ਤੋਂ ਲੈ ਕੇ ਪੰਜਾਹ ਸੌ ਜਵਾਕ ਖੇਡਣ ਆ ਜਾਣ। ਵੈਸੇ ਤਾਂ ਪੰਜਾਬ ਦੇ ਮੂਹਰੇ ਵੱਡੀ ਚੁਣੌਤੀ ਇਹ ਖੜ੍ਹੀ ਹੈ ਕਿ ਕੀ ਸਾਡੇ ਕੋਲ ਨਵੀਂ ਪਨੀਰੀ ਹੈਗੀ ਹੈ, ਤੇ ਜਿਹੜੀ ਹੈਗੀ ਹੈ ਉਹ ਕਿੰਨੀ ਕੁ ਮੈਦਾਨ ਦੇ ਵਿੱਚ ਆਉਣ ਲਈ ਤਿਆਰ ਹੈ, ਕਿੰਨੀ ਕੁ, ਕਿਉਂਕਿ ਜਨਾਬ ਇੱਥੇ ਤਾਂ ਡਿਗਰੀਆਂ ਵਾਲਿਆਂ ਨੂੰ ਨੌਕਰੀਆਂ ਤੋਂ ਕੱਢਿਆ ਜਾ ਰਿਹਾ। ਆਪਾਂ ਗਿਆਰਾਂ ਸੌ ਅਠਵੰਜਾ ਅਧਿਆਪਕਾਂ ਦੀ ਅੱਜ ਗੱਲ ਕਰਕੇ ਹਟੇ ਹਾਂ, ਸਹਾਇਕ ਪ੍ਰੋਫੈਸਰਾਂ ਨੂੰ ਜਿਵੇਂ ਹੈ ਨਾ ਉਹ ਬਾਹਰ ਹੋ ਗਏ, ਤੇ ਕਿੰਨੇ ਹੀ ਤੁਹਾਡੀਆਂ ਸਰਕਾਰਾਂ ਦੇ ਮੂਹਰੇ ਕਾਗਜ਼ ਪੱਤਰ ਚੱਕੀ ਫਿਰਦੇ ਨੇ, ਕਿੰਨੇ ਹੀ ਪਲੱਸ ਟੂ ਤੋਂ ਬਾਅਦ ਵਿਦੇਸ਼ਾਂ ਨੂੰ ਜਾ ਰਹੇ ਨੇ, ਆਈਲੈਟਸ ਦੀ ਦੌੜ 'ਚ ਪਏ ਨੇ। ਸੋ ਇੱਧਰ ਇਹ ਪਹਿਲੂ ਹੈਗਾ। ਸੋ ਇਹ ਸਾਰੇ ਸਵਾਲ ਖੜ੍ਹੇ ਨੇ, ਪਰ ਉਮੀਦ ਹੈ ਜੀ ਕਿ ਪੰਜਾਬ ਸਰਕਾਰ ਵੱਲੋਂ ਜੇ ਦਮ ਭਰਿਆ ਗਿਆ, ਮੁੱਖ ਮੰਤਰੀ ਨੇ ਕਿਹਾ, ਤਾਂ ਉਮੀਦ ਕਰਾਂਗੇ ਕਿ ਸਿੱਖਿਆ ਕ੍ਰਾਂਤੀ ਵਰਗਾ ਕੰਮ ਨਹੀਂ ਹੋਊਗਾ, ਸੱਚਮੁੱਚ ਧਰਾਤਲ ਤੇ ਕੰਮ ਨਜ਼ਰ ਆਊਗਾ ਤੇ ਪੰਜਾਬ ਦੀ ਜਵਾਨੀ ਖੇਡ ਮੈਦਾਨ 'ਚ ਨਜ਼ਰ ਆਊਗੀ। ਲਓ ਜੀ, ਬਿੱਲੀ ਥੈਲਿਓਂ ਬਾਹਰ ਆ ਗਈ। ਭਾਰਤੀ ਚੋਣ ਕਮਿਸ਼ਨ ਨੇ ਐਲਾਨ ਕਰਤਾ ਕਿ ਇਹ ਵੋਟ ਸੁਧਾਈ ਦਾ ਕੰਮ ਇਕੱਲੇ ਬਿਹਾਰ ਤੱਕ ਨਹੀਂ, ਪੂਰੇ ਮੁਲਕ 'ਚ ਹੋਏਗਾ। ਬਿਲਕੁਲ ਜੀ, ਵੋਟਾਂ ਦੀ ਪੜਚੋਲ ਹੈ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦੇ ਨਾਮ ਕੱਟੇ ਜਾਣੇ ਚਾਹੀਦੇ ਨੇ, ਜਿਹੜੇ ਜਿਉਂਦੇ ਜਾਗਦੇ ਉਹਨਾਂ ਦੀ ਵੋਟ ਬਣੀ ਰਹਿਣੀ ਚਾਹੀਦੀ ਹੈ। ਪਿੰਡ ਪੱਧਰ ਤੇ, ਕਸਬੇ ਪੱਧਰ ਤੇ, ਵਾਰਡ ਪੱਧਰ ਤੇ ਸਭ ਨੂੰ ਪਤਾ ਹੁੰਦਾ ਹੈ ਕਿ ਇਹ ਬੰਦਾ ਨਜਾਇਜ਼ ਬਣਿਆ, ਜਾਇਜ਼ ਬਣਿਆ, ਇੱਥੇ ਦਾ ਹੈ, ਨਹੀਂ ਹੈ, ਬਾਹਰ ਦਾ, ਕਿੱਥੇ ਦਾ। ਪਰ ਚੋਣ ਕਮਿਸ਼ਨ ਜਿਵੇਂ ਕਾਗਜ਼ ਪੱਤਰ ਮੰਗ ਰਿਹਾ, ਜਿਹੜੇ ਗਿਆਰਾਂ ਮਤਲਬ ਡਾਕੂਮੈਂਟ ਬਣਾਏ ਗਏ ਨੇ ਬਿਹਾਰ ਬਿਹਾਰ ਦੇ ਵੱਲ, ਉਹਨਾਂ ਚੋਂ ਕਹਿੰਦੇ ਤਿੰਨ ਚਾਰ ਤਾਂ ਡਾਕੂਮੈਂਟ ਅਜਿਹੇ ਨੇ ਜਿਹੜੇ ਬਿਹਾਰ 'ਚ ਹੈ ਹੀ ਨਹੀਂ, ਤੇ ਫਿਰ ਕਿੱਥੋਂ ਲਿਆ ਕੇ ਦੇਣੇ?
ਤੇ ਇਸ ਲਈ ਦੋ ਡਾਕੂਮੈਂਟ ਅਜਿਹੇ ਨੇ ਜਿਨ੍ਹਾਂ 'ਚ ਜਨਮ ਤਰੀਕ ਦਾ ਤੇ ਅਤੇ ਪਤੇ ਦਾ ਕੋਈ ਥਾਂ ਹੀ ਨਹੀਂ, ਤੇ ਫਿਰ ਉਹਨਾਂ ਦਾ ਕੀ ਬੇਸ ਹੈ ਜੀ, ਅਤਾ ਪਤਾ ਹੀ ਨਹੀਂ ਉਹਦੇ ਵਿੱਚ। ਸੋ ਇਸ ਲਈ ਕਹਿੰਦੇ ਕਿ ਇਹ ਸਾਰੀ ਮਨਘੜਤ ਕਹਾਣੀ ਹੈ। ਕੁਝ ਤਰ੍ਹਾਂ ਇਸ ਨੂੰ ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਉਲਟ ਖੜੀਆਂ ਰਾਜਨੀਤਿਕ ਧਿਰਾਂ ਇਸ ਨੂੰ ਚੋਣਾਂ ਨਾਲ ਜੋੜ ਕੇ ਦੇਖ ਰਹੀਆਂ ਨੇ ਕਿ ਜਿਹੜੀ ਵੋਟ bjp ਨੂੰ ਨਹੀਂ ਪੈਂਦੀ ਜਾਂ ਨਹੀਂ ਪੈਣ ਦੀ ਆਸ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਚੋਣ ਕਮਿਸ਼ਨ bjp ਦਾ ਸੈੱਲ ਬਣ ਕੇ, ਵਿੰਗ ਬਣ ਕੇ ਕੰਮ ਕਰ ਰਿਹਾ। ਪਰ ਇੱਧਰ ਚੋਣ ਕਮਿਸ਼ਨ ਕਹਿੰਦਾ ਹੁਣ ਪੂਰੇ ਦੇਸ਼ 'ਚ ਵੋਟਰ ਸੂਚੀਆਂ ਦੀ ਮੁੜ ਸੁਧਾਈ ਹੋਊਗੀ। ਇਹ ਪਹਿਲਾਂ ਹੀ ਸੀਗਾ, ਸੁਪਰੀਮ ਕੋਰਟ ਪਹੁੰਚੀਆਂ ਨੇ ਗਿਆਰਾਂ ਬਾਰਾਂ ਪਟੀਸ਼ਨਾਂ ਜਿਹੜੀਆਂ ਇਸ ਗੱਲ ਦੇ ਉੱਤੇ ਸੁਣਵਾਈ ਚੱਲ ਰਹੀ ਹੈ। ਪਰ ਕੀ ਸੁਪਰੀਮ ਕੋਰਟ ਨੂੰ ਵੀ ਚੋਣ ਕਮਿਸ਼ਨ ਕੁਝ ਗੱਲਾਂ ਲੁਕੋ ਰਿਹਾ? ਚਲੋ ਪਹਿਲਾਂ ਆਪਾਂ ਇਸ ਗੱਲ ਤੇ ਗੌਰ ਕਰਦੇ ਹਾਂ। ਅਗਲੇ ਮਹੀਨੇ ਤੋਂ ਪ੍ਰਕਿਰਿਆ ਸ਼ੁਰੂ ਕਰਨ ਦੀ ਤਿਆਰੀ ਹੋ ਗਈ ਹੈ ਜੀ। ਕਹਿੰਦੇ ਰਾਜਾਂ ਦੇ ਚੋਣ ਅਧਿਕਾਰੀਆਂ ਨੂੰ ਪੁਰਾਣੀਆਂ ਵੋਟਰ ਸੂਚੀਆਂ ਵੈਬਸਾਈਟ ਤੇ ਪਾਉਣ ਦੀਆਂ ਹੁਕਮ ਹੋ ਗਏ ਨੇ ਤੇ ਕਈ ਥਾਵਾਂ ਤੇ ਇਹਦੀ ਅਪਲੋਡ ਕੀਤੀਆਂ ਜਾ ਰਹੀਆਂ ਨੇ। ਅਗਲੇ ਮਹੀਨੇ ਦੇਸ਼ ਪੱਧਰ ਦੇ ਉੱਤੇ ਕਹਿੰਦੇ ਜੀ ਵੋਟਰ ਸੂਚੀਆਂ ਦੀ ਵਿਸ਼ੇਸ਼ ਵਿਆਪਕ ਪੱਧਰ ਦੇ ਉੱਤੇ, ਵੱਡੇ ਪੱਧਰ ਦੇ ਉੱਤੇ ਸੁਧਾਈ ਦਾ ਕੰਮ ਸ਼ੁਰੂ ਹੋਊਗਾ ਤੇ ਇਹਦੇ ਲਈ ਕਹਿੰਦੇ ਜੀ ਬਕਾਇਦਾ ਹਰੇਕ ਸੂਬੇ ਦੇ ਜ਼ਿਲ੍ਹਾ ਪੱਧਰ ਦੇ ਚੋਣ ਅਧਿਕਾਰੀਆਂ ਨੂੰ ਡਿਊਟੀ ਲਗਾ ਦਿੱਤੀ ਗਈ ਹੈ। ਸੁਪਰੀਮ ਕੋਰਟ ਤੱਕ ਵੀ ਮਾਮਲਾ ਪਹੁੰਚਿਆ, ਉਹਦੇ ਬਾਵਜੂਦ ਵੀ ਕਹਿੰਦੇ ਕੰਮ ਅੱਗੇ ਫੜ ਗਿਆ। ਕਈ ਰਾਜਾਂ ਦੇ ਮੁੱਖ ਚੋਣ ਅਧਿਕਾਰੀਆਂ ਨੇ ਆਪੋ ਆਪਣੇ ਸੂਬਿਆਂ ਦੇ ਵਿੱਚ ਪਹਿਲਾਂ ਹੀ ਕਹਿੰਦੇ ਵਿਸ਼ੇਸ਼ ਸੁਧਾਈ ਦੇ ਬਾਅਦ ਪ੍ਰਕਾਸ਼ਿਤ ਵੋਟਰ ਸੂਚੀਆਂ ਅਪਲੋਡ ਕਰ ਦਿੱਤੀਆਂ ਨੇ, ਜਨਤਕ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦਿੱਲੀ ਦੇ ਮੁੱਖ ਚੋਣ ਅਧਿਕਾਰੀ ਦੀ ਵੈਬਸਾਈਟ ਦੇ ਉੱਤੇ ਕਹਿੰਦੇ ਜੀ ਦੋ ਹਜ਼ਾਰ ਅੱਠ ਦੀ ਵੋਟਰ ਸੂਚੀ ਮੁਹੱਈਆ ਕਰਾਈ ਗਈ ਹੈ। ਇਸੇ ਤਰ੍ਹਾਂ ਕਈ ਥਾਵਾਂ ਤੇ ਦੋ ਹਜ਼ਾਰ ਛੇ ਵਾਲੀ ਆ। ਸੋ ਹੁਣ ਇਹਦੇ ਵਿੱਚ ਮੁੜ ਤੇ ਜੇ ਸੋਧ ਦੀ ਪ੍ਰਕਿਰਿਆ ਆਉਂਦੀ ਹੈ ਤਾਂ ਆਉਂਦੇ ਸਮੇਂ 'ਚ ਨਵੇਂ ਸਿਰੇ ਤੋਂ ਅਪਲੋਡ ਹੋ ਕੇ ਸਾਹਮਣੇ ਆਉਣਗੀਆਂ। ਕਹਿੰਦੇ ਜੀ ਚੋਣ ਕਮਿਸ਼ਨ ਬਿਹਾਰ ਦੀ ਦੋ ਹਜ਼ਾਰ ਤਿੰਨ ਦੀ ਵੋਟਰ ਸੂਚੀ 'ਚ ਮੁੜ ਸੁਧਾਈ ਕਰ ਰਿਹਾ ਤੇ ਇਸ ਮਸਲੇ ਨੂੰ ਲੈ ਕੇ ਕਈ ਧਿਰਾਂ ਆਹਮੋ ਸਾਹਮਣੇ ਨੇ। ਉਹ ਕਹਿ ਰਹੇ ਨੇ, ਉਹਨਾਂ ਨੇ ਕਹਿੰਦੇ ਸੁਪਰੀਮ ਕੋਰਟ 'ਚ ਦੱਸਿਆ ਕਿ ਅਸੀਂ ਘਰ ਘਰ ਜਾ ਰਹੇ ਹਾਂ ਜੀ, ਫਾਰਮ ਭਰਾ ਰਹੇ ਹਾਂ ਜੀ ਤੇ ਕਿਸੇ ਨੂੰ ਸੁਣੇ ਬਿਨਾਂ ਅਸੀਂ ਵੋਟ ਨਹੀਂ ਕੱਟਾਂਗੇ। ਪਰ ਕਹਿੰਦੇ ਬਿਹਾਰ ਦੀ ਵੋਟਰ ਸੂਚੀ ਦੇ ਵਿੱਚ ਚੋਣ ਕਮਿਸ਼ਨ ਨੇ ਦਾਅਵਾ ਕੀਤਾ ਕਿ ਵੱਡੀ ਗਿਣਤੀ ਦੇ ਵਿੱਚ ਨੇਪਾਲੀ ਤੇ ਬੰਗਲਾਦੇਸ਼ੀ, ਇਹ ਕਹਿੰਦੇ ਜੀ ਇਹ ਵੱਡੀ ਗਿਣਤੀ 'ਚ ਨੇ, ਮਿਆਂਮਾਰ ਦੇ, ਬੰਗਲਾਦੇਸ਼ ਦੇ, ਨੇਪਾਲ ਦੇ, ਇਹ ਲੋਕ ਵੱਡੀ ਗਿਣਤੀ 'ਚ ਵੋਟਾਂ ਬਣੀਆਂ ਹੋਈਆਂ ਨੇ, ਇਹ ਕਹਿੰਦੇ ਇਹ ਕੱਟ ਰਹੇ ਆ। ਤੇ ਇੱਧਰ ਇਸ ਨੂੰ ਲੈ ਕੇ ਮਤਲਬ ਕਿ ਤੇਜਸਵੀ ਕਹਿੰਦਾ ਜੀ ਕਿ ਜੇ ਇਹ ਗੱਲ ਹੈ, ਕਹਿੰਦਾ ਅਸੀਂ ਤਾਂ ਵੱਡੇ ਮਾਰਜਨ ਨਾਲ ਹਾਰੇ ਸੀ, ਤੇ ਫਿਰ ਕੀ ਨੇਪਾਲੀਆਂ ਦੀ, ਕੀ ਬੰਗਾ ਬੰਗਲਾਦੇਸ਼ੀਆਂ ਦੀ, ਹੈਂ ਕੀ ਮਿਆਂਮਾਰ ਵਾਲਿਆਂ ਦੀ, ਇਹਨਾਂ ਸਾਰਿਆਂ ਦੀਆਂ ਵੋਟਾਂ ਲੈ ਕੇ ਜਿੱਤੇ ਨੇ ਕਹਿੰਦੇ ਨਰਿੰਦਰ modi. ਅਗਲਾ ਸਵਾਲ ਕਰਦਾ। ਆਰਜੇਡੀ ਆਗੂ ਤੇਜਸਵੀ ਯਾਦਵ ਨੇ ਇਸ ਘਟਨਾਕ੍ਰਮ ਤੇ ਪ੍ਰਤੀਕਰਮ ਦਿੰਦਿਆਂ ਕਿਹਾ ਕਿ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਚੌਵੀ ਸਮੇਤ ਕਈ ਚੋਣਾਂ ਹੋਈਆਂ, ਕਹਿੰਦੇ ਅਸੀਂ ਕਹਿੰਦੇ ਵੱਡੇ ਅੰਤਰ ਨਾਲ ਹਾਰਦੇ ਰਹੇ ਹਾਂ। ਤੇ ਕਹਿੰਦੇ ਜੇ ਸਾਡੀ ਹਾਰ ਏਡੀ ਏਡੀ ਬੜੇ ਪੱਧਰ ਤੇ ਹੋਈ ਆ, ਫਿਰ ਕੀ ਇਹਨਾਂ ਮਤਲਬ ਉਹ ਵੋਟਾਂ ਸਾਰੀਆਂ bjp ਨੂੰ ਪੈਂਦੀਆਂ ਰਹੀਆਂ? ਕਹਿੰਦੇ ਇਹ ਕਹਿ ਰਹੇ ਨੇ ਉਹ। ਸੋ ਹੁਣ ਇਹ ਤਾਂ ਯੋ ਜਾਣਨ ਕੀ ਹੈ, ਪਰ ਚੋਣ ਕਮਿਸ਼ਨ ਦੇ ਅਧਿਕਾਰੀਆਂ ਨੇ ਦਾਅਵਾ ਕੀਤਾ ਕਿ ਸਾਡੇ ਕੋਲ ਜਿਹੜੇ ਅੰਕੜੇ ਤੱਥ ਆ ਰਹੇ ਨੇ ਉਹਦੇ ਵਿੱਚ ਕਹਿੰਦੇ ਜੀ ਕਿ ਇਹ ਬੰਗਲਾਦੇਸ਼ ਦੀਆਂ, ਨੇਪਾਲ ਦੀਆਂ ਤੇ ਉੱਥੇ ਦੀਆਂ ਵੋਟਾਂ ਨੇ, ਇਸ ਲਈ ਉਹ ਕੱਟੀਆਂ ਜਾ ਰਹੀਆਂ ਨੇ। ਚਲੋ, ਪਰ ਇੱਧਰ ਕੁਝ ਪਹਿਲੂ ਤਾਂ ਮੀਡੀਆ 'ਚ ਵੀ ਸਾਹਮਣੇ ਆ ਰਹੇ ਨੇ। ਮੀਡੀਆ ਵਾਲੇ ਕਹਿੰਦੇ ਵੀ ਸੱਚਾਈ ਇਹ ਹੈ ਕਿ ਕੋਈ ਘਰ ਘਰ ਜਾ ਕੇ ਜਾਂਚ ਨਹੀਂ ਹੋ ਰਹੀ।
ਕੋਈ ਘਰ ਘਰ ਜਾ ਕੇ ਫਾਰਮ ਨਹੀਂ ਭਰਾਏ ਜਾ ਰਹੇ, ਕੋਈ ਦਸਤਾਵੇਜ਼ ਨਹੀਂ ਪੜਚੋਲੇ ਜਾ ਰਹੇ। ਇੱਕ ਥਾਂ ਜਾ ਕੇ ਕਿਤੇ ਬੈਠ ਜਾਂਦੇ ਨੇ, ਸਾਰਿਆਂ ਨੂੰ ਕਹਿੰਦੇ ਨੇ ਆ ਜਾਓ ਗਾਉਂ ਵਾਲੋ। ਜਿਵੇਂ ਸਰਪੰਚ ਦੇ ਘਰੇ ਮੰਜਾ ਡਾਹ ਲਿਆ ਹੈ, ਕਿਤੇ ਬਾਹਰ ਮਤਲਬ ਕਿ ਕੋਈ ਸਰਾਂ ਹੈ ਪਿੰਡ ਦੇ ਵਿੱਚ, ਸਾਂਝੀ ਥਾਂ ਹੈ, ਕੋਈ ਸੱਥ ਹੈ, ਉੱਥੇ ਕੁਰਸੀ ਮੇਜ਼ ਡਾਹ ਲਿਆ, ਚਲੋ ਚਾਹ ਪਾਣੀ ਸੇਵਾ ਹੋ ਗਈ, ਸਾਰਾ ਕੁਛ। ਕਹਿੰਦੇ ਕਿ ਇਹ ਵੀ ਪਹਿਲੂ ਹੈ। ਤੇ ਆਫਲਾਈਨ, ਆਨਲਾਈਨ ਤੇ ਆਫਲਾਈਨ ਦਾ ਵੀ ਖਾਸੀ ਗੜਬੜ ਹੈ। ਕਹਿੰਦੇ ਕੁਝ ਫਾਰਮ ਕਿਹਾ ਜਾ ਰਿਹਾ ਆਨਲਾਈਨ ਆਨਲਾਈਨ ਉਪਲਬਧ ਨਹੀਂ ਹੁੰਦੇ, ਆਫਲਾਈਨ ਜਿਹੜੇ ਮਿਲਦੇ ਨੇ ਉਹਦੇ ਵਿੱਚ ਉਹ ਕਹਿੰਦੇ ਕਿ ਪੂਰੇ ਭਰਨ ਦੇ ਲਈ ਪ੍ਰਕਿਰਿਆ ਨਹੀਂ ਸਾਹਮਣੇ ਆਉਂਦੀ। ਮੈਂ ਇੱਕ ਲੇਖ ਪੜ੍ਹ ਰਿਹਾ ਸੀ ਇਸੇ ਨੂੰ ਲੈ ਕੇ, ਜਿਹਨੇ ਕਾਫੀ ਰਾਜ਼ ਖੋਲ੍ਹੇ। ਕਹਿੰਦੇ ਜੀ ਬਿਹਾਰ ਵਿੱਚ ਵੋਟਰ ਸੂਚੀਆਂ ਦੀ ਪੂਰੀ ਸਮੀਖਿਆ ਬਾਰੇ ਚੋਣ ਕਮਿਸ਼ਨ ਵੱਲੋਂ ਜੋ ਨਾਟਕ ਕੀਤਾ ਜਾ ਰਿਹਾ ਉਸ ਵਿੱਚ ਰੋਜ਼ਾਨਾ ਨਵੇਂ ਖੁਲਾਸੇ ਹੋ ਰਹੇ ਨੇ। ਇੱਕ ਪਾਸੇ ਚੋਣ ਕਮਿਸ਼ਨ ਦਾ ਦਾਅਵਾ ਹੈ ਕਿ ਬਿਹਾਰ ਦੇ ਪੰਜਾਹ ਫੀਸਦੀ ਤੋਂ ਵੱਧ ਵੋਟਰਾਂ ਨੇ ਵੋਟਰ ਗਿਣਤੀ ਫਾਰਮ ਭਰਾ ਕੇ ਜਮ੍ਹਾਂ ਕਰਵਾ ਦਿੱਤੇ ਹਨ। ਚੋਣ ਕਮਿਸ਼ਨ ਦਾਅਵਾ ਕਰ ਰਿਹਾ ਹੈ ਕਿ ਪੰਜਾਹ ਫੀਸਦੀ ਤੋਂ ਵੱਧ ਲੋਕਾਂ ਨੇ ਆਪਣੇ ਵੋਟਰ ਫਾਰਮ ਭਰਵਾ ਕੇ ਜਮ੍ਹਾਂ ਕਰਾ ਦਿੱਤੇ ਨੇ। ਤੇ ਦੂਜੇ ਪਾਸੇ ਕਹਿੰਦੇ ਜੋਗਿੰਦਰ ਯਾਦਵ ਹੋਰਾਂ ਦਾ ਇੱਕ ਸੰਗਠਨ ਬਣਿਆ ਹੋਇਆ, ਉਹਨੇ ਦਾਅਵਾ ਕੀਤਾ ਕਿ ਅਜੇ ਤਾਂ ਅੱਧੇ ਤੋਂ ਵੱਧ ਲੋਕਾਂ ਨੂੰ ਫਾਰਮ ਵੀ ਨਹੀਂ ਮਿਲੇ। ਉਹ ਕਹਿੰਦੇ ਬਿਹਾਰ ਦੇ ਵਿੱਚ ਪੰਜਾਹ ਫੀਸਦ ਤੋਂ ਵੱਧ ਵੋਟਰਾਂ ਨੂੰ ਅਜੇ ਤੱਕ ਫਾਰਮ ਵੀ ਉਪਲਬਧ ਨਹੀਂ ਹੋਏ। ਤੇ ਚੋਣ ਕਮਿਸ਼ਨ ਸੁਪਰੀਮ ਕੋਰਟ ਤੱਕ ਜਾਣਕਾਰੀ ਦੇ ਰਹੀ ਜੀ ਕਿ ਪੰਜਾਹ ਫੀਸਦ ਤੋਂ ਵੱਧ ਲੋਕਾਂ ਨੇ ਤਾਂ ਆਪਣੇ ਫਾਰਮ ਜਮ੍ਹਾਂ ਕਰਾਤੇ। ਤੇ ਦੋਵਾਂ ਚੋਂ ਸੱਚਾ ਕੌਣ ਹੈ? ਇਹਦਾ ਮਤਲਬ ਕੋਈ ਲੋਚਾ ਹੈਗਾ। ਉਹ ਕਹਿੰਦੇ ਕੀ ਸੁਪਰੀਮ ਕੋਰਟ ਨੂੰ ਵੀ ਗਲਤ ਜਾਣਕਾਰੀ ਦਿੱਤੀ ਜਾ ਰਹੀ ਹੈ? ਇੱਧਰ ਇਹ ਵੀ ਇੱਕ ਸਵਾਲ ਖੜਾ ਹੋ ਗਿਆ ਕਿ ਜਿਹੜੇ ਗਿਆਰਾਂ ਦਸਤਾਵੇਜ਼ ਮੰਗੇ ਜਾ ਰਹੇ ਨੇ ਕਿ ਤੁਹਾਡੀ ਵੋਟ ਸਹੀ ਹੈ ਜਾਂ ਨਹੀਂ ਹੈ, ਤੁਸੀਂ ਸਾਬਤ ਕਰਨੀ, ਉਹਦੇ ਲਈ ਗਿਆਰਾਂ ਦਸਤਾਵੇਜ਼ਾਂ ਦੀ ਮੰਗ ਹੈ। ਗਿਆਰਾਂ ਦਸਤਾਵੇਜ਼ਾਂ ਦੇ ਆਧਾਰ ਉੱਤੇ ਲੋਕਾਂ ਨੂੰ ਵੋਟ ਬਣਾਉਣ ਦਾ ਫੈਸਲਾ ਕੀਤਾ ਗਿਆ, ਵੋਟਰ ਬਣਾਉਣ ਦਾ ਫੈਸਲਾ ਕੀਤਾ ਗਿਆ। ਉਹਨਾਂ 'ਚ ਤਿੰਨ ਜਨਮ ਮਿਤੀ ਜਾਂ ਰਿਹਾਇਸ਼ੀ ਦਾ ਪਤਾ ਹੀ ਨਹੀਂ ਹੈਗਾ। ਜਿਹੜੇ ਉਹਨਾਂ 'ਚੋਂ ਤਿੰਨ ਚੀਜ਼ ਤਿੰਨ ਕਹਿੰਦੇ ਡਾਕੂਮੈਂਟ ਅਜਿਹੇ ਨੇ ਜਿਨ੍ਹਾਂ 'ਚ ਨਾ ਜਨਮ ਮਿਤੀ ਆ ਨਾ ਰਿਹਾਇਸ਼ ਦਾ ਪਤਾ ਹੈ, ਇਕੱਲੇ ਬੰਦੇ ਦਾ ਨਾਂ, ਪਿਤਾ ਦਾ ਨਾਮ ਹੈ, ਤੇ ਉਹਦੇ ਆਧਾਰ ਤੇ ਕਹਿੰਦੇ ਕਿਵੇਂ ਤੈਅ ਹੋਊਗਾ ਜੀ? ਤੇ ਦੋ ਦਸਤਾਵੇਜ਼ ਬਿਹਾਰ 'ਚ ਬਣਦੇ ਹੀ ਨਹੀਂ। ਇਹਨਾਂ ਗਿਆਰਾਂ 'ਚ ਜਿਹੜੇ ਰੱਖੇ ਗਏ ਨੇ, ਤਿੰਨ ਉਹ ਨੇ ਜਿਨ੍ਹਾਂ 'ਚ ਨਾ ਜਨਮ ਮਿਤੀ ਦਾ ਨਾ ਬੰਦੇ ਦੇ ਅਤੇ ਪਤੇ ਦਾ ਕੋਈ ਥਹੁ ਟਿਕਾਣਾ ਹੈ। ਤੇ ਦੋ ਦਸਤਾਵੇਜ਼ ਉਹ ਨੇ ਜਿਹੜੇ ਬਿਹਾਰ ਦੀ ਹੋਂਦ 'ਚ ਨਹੀਂ ਹੈਗੇ, ਬਿਹਾਰ ਸਿਸਟਮ 'ਚ ਨਹੀਂ ਹੈਗੇ। ਫਿਰ ਪੰਜ ਤਾਂ ਕਹਿੰਦੇ ਗਿਆਰਾਂ 'ਚੋਂ ਇਹ ਬਾਹਰ ਹੋ ਗਏ ਜੀ। ਫਿਰ ਤਾਂ ਤੁਸੀਂ ਬੰਦੇ ਹੀ ਬਾਹਰ ਕਰ ਲਏ, ਫਿਰ ਤੁਹਾਡੀ ਮਰਜ਼ੀ ਹੈ ਤੁਸੀਂ ਕਿਹਨੂੰ ਵੋਟ ਬਣਾਉਣੀ ਹੈ, ਕਿਹਦੀ ਨਹੀਂ ਬਣਾਉਣੀ। ਦੋ ਦਸਤਾਵੇਜ਼ ਬਿਹਾਰ ਵਿੱਚ ਬਣਦੇ ਹੀ ਨਹੀਂ ਹਨ। ਅਨੁਸੂਚਿਤ ਜਾਤੀ ਤੇ ਅਨੁਸੂਚਿਤ ਜਨਜਾਤੀ ਦੇ ਸਰਟੀਫਿਕੇਟ, ਜੰਗਲਾਤ ਅਧਿਕਾਰਤ ਸਰਟੀਫਿਕੇਟ ਤੇ ਨਿਵਾਸ ਸਰਟੀਫਿਕੇਟ ਵਿੱਚ ਜਾਂ ਤਾਂ ਜਨਮ ਮਿਤੀ ਜਾਂ ਰਿਹਾਇਸ਼ ਦਾ ਪਤਾ ਨਹੀਂ ਲਿਖਿਆ ਹੁੰਦਾ, ਜਦਕਿ ਵੋਟਰ ਬਣਨ ਲਈ ਇਹ ਦੋਵੇਂ ਚੀਜ਼ਾਂ ਜ਼ਰੂਰੀ ਨੇ। ਇਹਨਾਂ ਤਿੰਨਾਂ ਦਸਤਾਵੇਜ਼ਾਂ ਵਿੱਚ ਕਿਸੇ ਇੱਕ ਦੇ ਉੱਤੇ ਆਧਾਰ ਉੱਤੇ ਕੋਈ ਵੋਟ ਕਿਵੇਂ ਬਣਾ ਸਕਦਾ? ਇਸ ਤੋਂ ਇਲਾਵਾ ਦੋ ਹੋਰ ਦਸਤਾਵੇਜ਼ ਐਨ ਆਰ ਸੀ ਅਤੇ ਪਰਿਵਾਰਕ ਰਜਿਸਟਰ, ਇਹ ਦੋਵੇਂ ਦਸਤਾਵੇਜ਼ ਬਿਹਾਰ 'ਚ ਉਪਲਬਧ ਹੀ ਨਹੀਂ ਹੈਗੇ। ਕਹਿੰਦੇ ਇਸ ਲਈ ਜੀ ਚੋਣ ਕਮਿਸ਼ਨ ਦਾ ਇਹ ਨਾਟਕ ਲੱਗਦਾ ਕਿ ਤੁਸੀਂ ਨਾਟਕ ਵੀ ਕਰ ਰਹੇ ਹੋ ਤੇ ਸੁਪਰੀਮ ਕੋਰਟ ਦੇ ਦੇ ਵਿੱਚ ਜਿਹੜੀਆਂ ਤੁਹਾਡੇ ਖਿਲਾਫ ਪਟੀਸ਼ਨਾਂ ਪਈਆਂ, ਤੁਸੀਂ ਉਸ ਮਾਮਲੇ 'ਚ ਝੂਠ ਵੀ ਬੋਲ ਰਹੇ ਹੋ। ਸੋ ਚੋਣ ਕਮਿਸ਼ਨ ਦੇ ਉੱਤੇ ਲਗਾਤਾਰ ਇਹ ਘੇਰਾਬੰਦੀ ਵੱਧ ਰਹੀ ਹੈ। ਵਿਰੋਧੀ ਧਿਰਾਂ ਇਹ ਵੀ ਕਹਿ ਰਹੀਆਂ ਕਿ ਮਹਾਰਾਸ਼ਟਰ ਚੱਲ ਗਿਆ, ਬਿਹਾਰ 'ਚ ਨਹੀਂ ਚੱਲਣ ਦਿਆਂਗੇ, ਹੈ ਨਾ, ਬਿਹਾਰ ਯੂਪੀ ਨਹੀਂ ਆ। ਪਰ ਜਿਹੜੀਆਂ ਧਿਰਾਂ ਨੂੰ ਇਹ ਖਦਸ਼ਾ ਸੀ ਕਿ ਬਿਹਾਰ ਤਾਂ ਇੱਕ ਟਰਾਇਲ ਹੈ, ਇਹ ਤਾਂ ਪੂਰੇ ਮੁਲਕ 'ਚ ਲਾਗੂ ਹੋਣਾ। ਸੋ ਚੋਣ ਕਮਿਸ਼ਨ ਨੇ ਐਲਾਨ ਕਰ ਦਿੱਤਾ ਜੀ ਕਿ ਵੋਟ ਸੁਧਾਈ ਦੇ ਨਾਂ ਦੇ ਉੱਤੇ ਨਾਗਰਿਕਤਾ ਪਰਖਣ ਦਾ ਕੰਮ ਹੁਣ ਚੋਣ ਕਮਿਸ਼ਨ ਕਰੂਗਾ। ਬਹੁਤ ਬਹੁਤ ਸ਼ੁਕਰੀਆ।